ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Aman Veg Rasoi ਵਿੱਚ। ਅੱਜ ਅਸੀਂ ਸਰਦੀਆਂ ਦੀ ਸਪੈਸ਼ਲ ਰੈਸਪੀ ਸਾਗ ਬਣਾ ਕੇ ਤਿਆਰ ਕਰਾਂਗੇ। ਸਾਗ ਹਰ ਪੰਜਾਬੀ ਦੀ ਪਹਿਲੀ ਪਸੰਦ ਹੁੰਦਾ ਹੈ, ਹਰ ਕੋਈ ਇਸ ਨੂੰ ਬਹੁਤ ਖੁਸ਼ ਹੋ ਕੇ ਖਾਣਾ ਪਸੰਦ ਕਰਦਾ ਹੈ। ਸਾਗ ਦੇ ਨਾਲ ਮੱਕੀ ਦੀ ਰੋਟੀ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਇਸ ਦਾ ਟੇਸਟ ਮੱਕੀ ਦੀ ਰੋਟੀ ਨਾਲ ਹੋਰ ਵੀ ਦੁੱਗਣਾ ਹੋ ਜਾਂਦਾ ਹੈ। ਸਾਗ ਬਣਾਉਣ ਦੇ ਲਈ ਅਸੀਂ 2 ਕਿਲੋ ਦੇ ਕਰੀਬ ਸਾਗ ਲਿਆ ਹੈ। ਇਹ ਕੇਲਾ ਸਰ੍ਹੋਂ ਦਾ ਸਾਗ ਹੈ, ਜਿਸ ਨੂੰ ਕਿ ਅਮਰੀਕਨ ਸਰ੍ਹੋਂ ਵੀ ਕਹਿੰਦੇ ਹਨ। ਸਾਗ ਦੀਆਂ ਬਹੁਤ ਸਾਰੀਆਂ ਵੈਰਾਈਟੀਜ਼ ਹੁੰਦੀਆਂ ਹਨ। ਸਾਗ ਨੂੰ ਅਸੀਂ ਪੱਤੇ ਉਤਾਰ ਲਏ ਹਨ, ਇਸ ਨੂੰ ਅਸੀਂ ਛਿੱਲ ਕੇ ਤਿਆਰ ਕਰਾਂਗੇ। ਜੇਕਰ ਸਾਗ ਦੀਆਂ ਗੰਦਲਾਂ ਅਸੀਂ ਛਿੱਲ ਕੇ ਸਾਗ ਬਣਾਉਂਦੇ ਹਾਂ ਤਾਂ ਸਾਗ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਅਤੇ ਮਲਾਈ ਵਾਂਗੂ ਘੁਲ ਜਾਂਦਾ ਹੈ। ਸਾਰਾ ਸਾਗ ਅਸੀਂ ਛਿੱਲ ਕੇ ਤਿਆਰ ਕਰ ਲਿਆ ਹੈ। ਇਸ ਤਰੀਕੇ ਨਾਲ ਅਸੀਂ ਸਾਗ ਦੇ ਸਾਰੇ ਛਿਲਕੇ ਉਤਾਰ ਦਿੱਤੇ ਹਨ। ਅੱਧਾ ਕਿਲੋ ਦੇ ਕਰੀਬ ਅਸੀਂ ਪਾਲਕ ਲਈ ਹੈ। ਜੇਕਰ ਤੁਸੀਂ ਚਾਹੋ ਤਾਂ ਇਸ ਵਿੱਚ ਬਾਥੂ ਅਤੇ ਮੇਥੇ ਵੀ ਪਾ ਸਕਦੇ ਹਨ। ਮੇਰੇ ਕੋਲ ਬਾਥੂ ਅਤੇ ਮੇਥੇ ਨਹੀਂ ਸਨ, ਇਸ ਲਈ ਮੈਂ ਇਕੱਲੀ ਪਾਲਕ ਹੀ ਸਾਗ ਵਿੱਚ ਪਾਈ ਹੈ। ਸਾਗ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਇਸ ਦਾ ਪਾਣੀ ਨਿਚੋੜ ਲਿਆ ਹੈ। ਮਸ਼ੀਨ ਦੇ ਨਾਲ ਅਸੀਂ ਸਾਗ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਸਾਗ ਅਤੇ ਪਾਲਕ ਅਸੀਂ ਕੱਟ ਕੇ ਤਿਆਰ ਕਰ ਲਈਆਂ ਹਨ। ਸਾਗ ਨੂੰ ਅਸੀਂ ਤੌੜੀ ਵਿੱਚ ਬਣਾਵਾਂਗੇ ਅਤੇ ਚੁੱਲ੍ਹੇ 'ਤੇ ਬਣਾ ਕੇ ਤਿਆਰ ਕਰਾਂਗੇ। ਥੋੜ੍ਹਾ ਜਿਹਾ ਲਸਣ, ਅਦਰਕ ਅਤੇ ਹਰੀਆਂ ਮਿਰਚਾਂ ਵੀ ਅਸੀਂ ਲਈਆਂ ਹਨ। ਚੁੱਲ੍ਹੇ ਵਿੱਚ ਅਸੀਂ ਅੱਗ ਜਲਾ ਲਈ ਹੈ। ਚੁੱਲ੍ਹੇ 'ਤੇ ਅਸੀਂ ਕਾੜਨੀ ਰੱਖੀ ਹੈ। ਕਾੜਨੀ ਵਿੱਚ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ। ਪਾਣੀ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਅੱਧੀ ਕੁ ਕੜਛੀ ਅਸੀਂ ਇੱਥੇ ਨਮਕ ਦੀ ਪਾਈ ਹੈ। ਨਮਕ ਥੋੜ੍ਹਾ ਸਾਗ ਵਿੱਚ ਜ਼ਿਆਦਾ ਹੀ ਪੈਂਦਾ ਹੈ, ਤੁਸੀਂ ਆਪਣੀ ਲੋੜ ਦੇ ਹਿਸਾਬ ਨਾਲ ਨਮਕ ਪਾ ਲੈਣਾ ਹੈ। ਪਾਣੀ ਗਰਮ ਹੋ ਗਿਆ ਹੈ। ਹੁਣ ਅਸੀਂ ਇਸ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਸਾਗ ਪਾ ਦੇਵਾਂਗੇ। ਚੁੱਲ੍ਹੇ ਵਿੱਚ ਅੱਗ ਅਸੀਂ ਬਿਲਕੁਲ ਤੇਜ਼ ਕੀਤੀ ਹੋਈ ਹੈ। ਸਾਗ ਦੀ ਕੁਆਂਟੀਟੀ ਸਾਡੇ ਕੋਲ ਜ਼ਿਆਦਾ ਹੈ ਅਤੇ ਕਾੜਨੀ ਛੋਟੀ ਹੈ, ਇਸ ਲਈ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਸਾਗ ਇਸ ਵਿੱਚ ਪਾ ਦੇਵਾਂਗੇ। ਜਿਵੇਂ ਜਿਵੇਂ ਸਾਗ ਰਿੱਝੇਗਾ, ਇਹ ਨੀਚੇ ਬੈਠਦਾ ਜਾਵੇਗਾ। ਅਦਰਕ ਨੂੰ ਅਸੀਂ ਬਰੀਕ ਬਰੀਕ ਕੱਟ ਲਿਆ ਹੈ ਅਤੇ ਹਰੀਆਂ ਮਿਰਚਾਂ ਨੂੰ ਵੀ ਕੱਟ ਲਿਆ ਹੈ। ਲਸਣ ਨੂੰ ਅਸੀਂ ਇਸੇ ਤਰੀਕੇ ਨਾਲ ਸਾਬਤ ਹੀ ਸਾਗ ਵਿੱਚ ਐਡ ਕਰ ਦੇਵਾਂਗੇ। ਜਿਵੇਂ ਜਿਵੇਂ ਸਾਗ ਪੱਕੇਗਾ, ਇਹ ਬਿਲਕੁਲ ਰਿੱਝ ਕੇ ਸੌਫਟ ਹੋ ਜਾਣਗੇ। ਤੌੜੀ ਦਾ ਅਸੀਂ ਢੱਕਣ ਲਗਾ ਦਿੱਤਾ ਹੈ ਅਤੇ ਇਸ ਨੂੰ ਅਸੀਂ ਰਿੱਝਣ ਦੇਵਾਂਗੇ। ਵਿੱਚ ਵਿੱਚ ਅਸੀਂ ਇਸ ਨੂੰ ਕੜਛੀ ਦੇ ਨਾਲ ਹਿਲਾ ਕੇ ਉੱਪਰ ਨੀਚੇ ਕਰਦੇ ਰਹਿਣਾ ਹੈ।
ਜਿਵੇਂ ਜਿਵੇਂ ਸਾਗ ਸਾਡਾ ਰਿੱਝੇਗਾ, ਇਹ ਨੀਚੇ ਬੈਠਦਾ ਜਾਵੇਗਾ। ਬਾਕੀ ਰਹਿੰਦਾ ਸਾਗ ਵੀ ਅਸੀਂ ਇਸੇ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਕਾੜ੍ਹਨੀ ਵਿੱਚ ਪਾ ਦੇਵਾਂਗੇ। ਚੁੱਲ੍ਹੇ 'ਤੇ ਸਾਗ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਅਤੇ ਤੌੜੀ ਵਿੱਚ ਸਾਗ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਹੈ। ਤੁਸੀਂ ਚਾਹੋ ਤਾਂ ਕੂਕਰ ਜਾਂ ਪਤੀਲੇ ਵਿੱਚ ਵੀ ਸਾਗ ਬਣਾ ਕੇ ਤਿਆਰ ਕਰ ਸਕਦੇ ਹੋ। ਢੱਕਣ ਹਟਾ ਕੇ ਅਸੀਂ ਇੱਕ ਵਾਰ ਦੁਬਾਰਾ ਇਸ ਨੂੰ ਹਿਲਾਵਾਂਗੇ ਅਤੇ ਉੱਪਰ ਨੀਚੇ ਕਰ ਦੇਵਾਂਗੇ। ਬਾਕੀ ਰਹਿੰਦਾ ਸਾਗ ਵੀ ਅਸੀਂ ਇਸੇ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਤੌੜੀ ਵਿੱਚ ਪਾ ਦਿੱਤਾ ਹੈ। ਸਾਰਾ ਸਾਗ ਮੈਂ ਹੁਣ ਤੌੜੀ ਵਿੱਚ ਪਾ ਚੁੱਕੀ ਹਾਂ। ਸਾਗ ਹੁਣ ਸਾਡਾ ਰਿੱਝਣਾ ਸ਼ੁਰੂ ਹੋ ਗਿਆ ਹੈ ਅਤੇ ਪਹਿਲਾਂ ਨਾਲੋਂ ਨੀਚੇ ਬੈਠ ਗਿਆ ਹੈ ਅਤੇ ਇਸ ਦੀ ਕੁਆਂਟੀਟੀ ਵੀ ਥੋੜ੍ਹੀ ਜਿਹੀ ਘੱਟ ਗਈ ਹੈ। ਸਾਗ ਵਿੱਚ ਜੇ ਤੁਹਾਨੂੰ ਪਾਣੀ ਪਾਉਣ ਦੀ ਜ਼ਰੂਰਤ ਲੱਗੇ ਤੇ ਤੁਸੀਂ ਸਾਗ ਵਿੱਚ ਕਦੀ ਵੀ ਠੰਡਾ ਪਾਣੀ ਨਹੀਂ ਪਾਉਣਾ। ਜਦੋਂ ਵੀ ਪਾਣੀ ਪਾਉਣਾ, ਤੁਸੀਂ ਗਰਮ ਕਰਕੇ ਪਾਉਣਾ ਹੈ। ਜੇਕਰ ਸਾਗ ਅਸੀਂ ਚੁੱਲ੍ਹੇ 'ਤੇ ਬਣਾਉਂਦੇ ਹਾਂ ਤਾਂ ਸਾਨੂੰ ਇਸ ਵਿੱਚ ਪਾਣੀ ਚੈੱਕ ਕਰਨ ਦੀ ਜ਼ਰੂਰਤ ਰਹਿੰਦੀ ਹੈ, ਕਿਉਂਕਿ ਅੱਗ ਥੋੜ੍ਹੀ ਤੇਜ਼ ਹੁੰਦੀ ਹੈ ਅਤੇ ਪਾਣੀ ਜਲਦੀ ਹੀ ਸੁੱਕ ਜਾਂਦਾ ਹੈ। ਪ੍ਰੈਸ਼ਰ ਕੁੱਕਰ ਵਿੱਚ ਸਾਨੂੰ ਵਾਰ-ਵਾਰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਉਹ ਸਟੀਮ ਦੇ ਨਾਲ ਹੀ ਪੱਕ ਜਾਂਦਾ ਹੈ। ਸਾਗ ਬਣਾਉਣ ਲਈ ਅਸੀਂ ਘੰਟਾ ਸਵਾ ਘੰਟਾ ਲੱਗਾ ਹੈ ਅਤੇ ਸਾਗ ਸਾਡਾ ਬਣ ਕੇ ਤਿਆਰ ਹੋ ਗਿਆ ਹੈ। ਚੁੱਲ੍ਹੇ ਤੋਂ ਅਸੀਂ ਇਸ ਨੂੰ ਨੀਚੇ ਉਤਾਰ ਲਿਆ ਹੈ। ਹਲਕਾ ਜਿਹਾ ਇਸ ਨੂੰ ਠੰਡਾ ਕਰ ਲਵਾਂਗੇ। ਹੁਣ ਅਸੀਂ ਇਸ ਵਿੱਚ ਮੱਕੀ ਦਾ ਆਟਾ ਪਾਵਾਂਗੇ, ਜਿਸ ਨੂੰ ਕਿ ਅੱਲਣ ਵੀ ਕਹਿ ਦਿੰਦੇ ਹਾਂ। ਜ਼ਰੂਰਤ ਦੇ ਹਿਸਾਬ ਨਾਲ ਅਸੀਂ ਇਸ ਵਿੱਚ ਆਟਾ ਪਾ ਲੈਣਾ ਹੈ। ਪਹਿਲਾਂ ਅਸੀਂ ਆਟੇ ਨੂੰ ਚੰਗੀ ਤਰ੍ਹਾਂ ਕਿਸੇ ਚਮਚੇ ਜਾਂ ਕੜਛੀ ਦੇ ਨਾਲ ਮਿਕਸ ਕਰ ਲਵਾਂਗੇ, ਤਾਂ ਜੋ ਸਾਗ ਦੀਆਂ ਜੋ ਆਟੇ ਦੀਆਂ ਗੁਠਲੀਆਂ ਵਗੈਰਾ ਸਾਗ ਵਿੱਚ ਨਾ ਬਣਨ। ਮੈਂ ਸਾਗ ਨੂੰ ਬਲੈਂਡਰ ਦੇ ਨਾਲ ਘੋਟ ਰਹੀ ਹਾਂ। ਤੁਸੀਂ ਚਾਹੋ ਤਾਂ ਇਸ ਨੂੰ ਹੱਥ ਵਾਲੀ ਮਧਾਣੀ ਦੇ ਨਾਲ, ਘੋਟਣੇ ਨਾਲ ਵੀ ਘੋਟ ਸਕਦੇ ਹੋ। ਸਾਗ ਅਸੀਂ ਘੋਟ ਕੇ ਤਿਆਰ ਕਰ ਲਿਆ ਹੈ। ਸਾਗ ਸਾਡਾ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਹੈ ਤੇ ਮਲਾਈ ਵਾਂਗੂ ਇਹ ਚੰਗੀ ਤਰ੍ਹਾਂ ਘੁਲ ਚੁੱਕਾ ਹੈ। ਗੰਦਲਾਂ ਵਾਲਾ ਸਾਗ ਬਿਲਕੁਲ ਮਲਾਈ ਵਰਗਾ ਬਣ ਕੇ ਤਿਆਰ ਹੁੰਦਾ ਹੈ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਤੁਸੀਂ ਵੇਖ ਸਕਦੇ ਹੋ ਸਾਗ ਸਾਡਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ।
ਹੁਣ ਅਸੀਂ ਸਾਗ ਨੂੰ ਲਗਾਉਣ ਦੇ ਲਈ ਤੜਕਾ ਤਿਆਰ ਕਰ ਲੈਣਾ ਹੈ। 3 ਪਿਆਜ਼ ਮੈਂ ਇੱਥੇ ਕੱਟ ਲਏ ਹਨ, 3-4 ਹਰੀਆਂ ਮਿਰਚਾਂ ਕੱਟੀਆਂ ਹਨ, ਥੋੜ੍ਹਾ ਜਿਹਾ ਲਸਣ ਅਤੇ ਅਦਰਕ ਕੱਟ ਲਿਆ ਹੈ। ਹੁਣ ਅਸੀਂ ਸਾਗ ਨੂੰ ਤੜਕਾ ਲਗਾਵਾਂਗੇ। ਤੜਕਾ ਲਗਾਉਣ ਦੇ ਲਈ ਅਸੀਂ ਇੱਥੇ ਸਰ੍ਹੋਂ ਦਾ ਤੇਲ ਲਿਆ ਹੈ। ਸਰ੍ਹੋਂ ਦੇ ਤੇਲ ਨਾਲ ਸਾਗ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾ ਹੈ, ਇਸ ਲਈ ਸਾਗ ਨੂੰ ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਗਾਉਣਾ ਚਾਹੀਦਾ ਹੈ। ਸਾਗ ਵਿੱਚ ਲਸਣ ਅਤੇ ਅਦਰਕ ਥੋੜ੍ਹਾ ਜ਼ਿਆਦਾ ਪਾਈਏ ਤਾਂ ਸਾਗ ਬਹੁਤ ਵਧੀਆ ਲੱਗਦਾ ਹੈ। ਤੇਲ ਵਿੱਚ ਅਸੀਂ ਲਸਣ ਪਾ ਲਿਆ ਅਤੇ ਇਸ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲੈਣਾ ਹੈ। ਹੁਣ ਅਸੀਂ ਇਸ ਵਿੱਚ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਨਾਲ ਹੀ ਅਸੀਂ ਕੱਟਿਆ ਹੋਇਆ ਅਦਰਕ ਅਤੇ ਹਰੀ ਮਿਰਚ ਇਸ ਦੇ ਵਿੱਚ ਪਾ ਦੇਵਾਂਗੇ। ਤੜਕੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਜਿੰਨਾ ਤੁਸੀਂ ਸਾਗ ਖਾਣਾ ਹੋਵੇ ਉਨੇ ਨੂੰ ਹੀ ਤੜਕਾ ਲਗਾਉਣਾ ਚਾਹੀਦਾ ਹੈ। ਬਾਕੀ ਸਾਗ ਅਸੀਂ ਫਰਿੱਜ ਵਿੱਚ ਸਟੋਰ ਕਰਕੇ ਰੱਖ ਲਵਾਂਗੇ। ਇਸ ਨੂੰ ਜਦੋਂ ਮਰਜ਼ੀ ਤੁਸੀਂ ਕੱਢ ਕੇ ਤੜਕਾ ਲਗਾ ਸਕਦੇ ਹੋ। ਸਾਗ ਨੂੰ ਅਸੀਂ ਤੜਕਾ ਲਗਾ ਲਿਆ ਹੈ। ਸਾਗ ਸਾਡਾ ਸਰਵ ਕਰਨੇ ਲਈ ਬਿਲਕੁਲ ਤਿਆਰ ਹੈ। ਸਾਗ ਦੇ ਨਾਲ ਅਸੀਂ ਮੱਕੀ ਦੀ ਰੋਟੀ ਬਣਾਈ ਹੈ, ਨਾਲ ਅਸੀਂ ਘਰ ਦਾ ਬਣਿਆ ਹੋਇਆ ਇਸ ਵਿੱਚ ਮੱਖਣ ਪਾਇਆ ਹੈ। ਮੂਲੀ ਅਤੇ ਹਰੀ ਮਿਰਚ ਦਾ ਅਸੀਂ ਸਲਾਦ ਰੱਖਿਆ ਹੋਇਆ ਹੈ। ਮੱਕੀ ਦੀ ਰੋਟੀ ਸਾਗ ਦੇ ਨਾਲ ਬਹੁਤ ਹੀ ਵਧੀਆ ਲੱਗਦੀ ਹੈ। ਜੇਕਰ ਤੁਹਾਨੂੰ ਮੇਰੀ ਸਾਗ ਦੀ ਰੈਸਪੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ Aman Veg Rasoi ਨੂੰ ਸਬਸਕ੍ਰਾਈਬ ਕਰਨਾ। Thanks for watching.